ਕਾਰਵਾਈ ਕੀਤੀ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ ਉਹਦੇ ਵਿੱਚ ਇੱਕ ਬੜੀ ਵਧੀਆ ਕਾਮਯਾਬੀ ਮਿਲੀ ਜਦੋਂ ਸਾਡੇ ਡੀਐਸਪੀ ਸਿਟੀ ਇਹਨਾਂ ਦੀ ਟੀਮ ਐਸਐਚਓ सदर ਤੇ ਸਾਰੀ ਟੀਮ ਵੱਲੋਂ ਇੱਕ ਮਕਦਮਾ ਨੰਬਰ 276 थाना सदर ਐਨਡੀਪੀਐਸ ਐਕਟ ਦੇ ਵਿੱਚ ਦਰਜ ਕਰਕੇ ਰਮਨਦੀਪ ਉਸ ਰਮਣੀ ਤੇ ਇੱਕ ਉਸ ਤੋਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ 863 ਗ੍ਰਾਮ ਆਈਸ ਬਰਾਮਦ ਹੋਈ ਹੈ ਤੇ ਇੱਕ ਮੋਟਰਸਾਈਕਲ ਹੈ ਦੋ ਮੋਬਾਈਲ ਫੋਨ ਹੈ ਤੇ ਇਹਦੇ ਤੋਂ ਬਰਾਮਦ ਹੋਇਆ ਜਦੋਂ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਜਦੋਂ ਇਨਫਾਰਮੇਸ਼ਨ ਵੀ ਸੀ ਇਹਨਾਂ ਕੋਲ ਵੀ ਇਹ ਬੰਦਾ ਗਲਤ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਡ ਹੈ ਤੇ ਇਸ ਤੋਂ ਬਾਅਦ ਜਦੋਂ ਹੋਰ ਜਿਹੜੀ ਇਹਦੀ ਪੁਛਗਿਛ ਕਰ ਰਹੇ ਸੀ ਤਾਂ ਉੱਥੇ ਹੀ ਸਾਨੂੰ ਪਤਾ ਲੱਗਿਆ ਵੀ ਇਹਦੇ ਕੋਲੋਂ ਦੋ ਜਣੇ ਜਿਹੜੇ ਇਸ ਨੂੰ ਲੈ ਕੇ ਜਾਣਗੇ ਜਿਹੜੇ ਬਟਿੰਡਾ ਸਾਈਡ ਤੋਂ ਆ ਉਹ ਦੋ ਜਣੇ ਵੀ ਗ੍ਰਿਫਤਾਰ ਕਰਨ ਦੇ ਵਿੱਚ ਜਿਨ੍ਹਾਂ ਦਾ ਨਾਮ ਪਿੰਦਰ ਸਿੰਘ ਤੇ ਸ਼ਵਿੰਦਰ ਸਿੰਘ ਪੁੱਤਰ ਤੇਜ ਸਿੰਘ ਐ ਸ਼ਵਿੰਦਰ ਸਿੰਘ ਤੇ ਜਿਹੜਾ ਪਿੰਦਰ ਸਿੰਘ ਐ ਪੁੱਤਰ ਜਸਮੇਲ ਸਿੰਘ ਦੋਨੇ ਵਾਸੀ ਐ ਦਾਨ ਸਿੰਘ ਵਾਲਾ ਥਾਣਾ ਨਈਆਂ ਵਾਲਾ ਬਟਿੰਡੇ ਦੇ ਵਿੱਚ ਐ ਉੱਥੋਂ ਦੇ ਐ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਕੰਮ ਆ ਗਿਆ ਤੇ ਮਾਲ ਕਿੱਥੋਂ ਲੈ ਕੇ ਆਇਆ ਸੀ ਸਰ ਇਹ ਹਾਂਜੀ ਇਹ ਆਈਸ ਐ ਜੀ ਇਹ 863 ਗ੍ਰਾਮ ਆਈਸ ਜਿਹੜੀ ਇਹਨਾਂ ਤੋਂ ਬਰਾਮਾ ਕਿੱਥੋਂ ਲੈ ਕੇ ਆਇਆ ਸੀ ਇਹ ਜਿਹੜੀ ਇਹਨਾਂ ਦੇ ਪੁਰਸ਼ਕਿਸ ਜਦੋਂ ਚੱਲ ਰਹੀ ਸੀ ਉਹਦੇ ਵਿੱਚ ਜਿਹੜਾ ਇੱਕ ਮੇਨ ਇਹਨਾਂ ਦਾ ਬੰਦਾ ਜਿਹੜਾ ਪਿਛਲਾ ਪਿੰਡ ਇਹ ਕਿਹੜਾ ਸੀਗਾ ਜਿਹੜਾ ਇਹਨਾਂ ਨੂੰ ਅਲੀ ਅੱਜ ਹਾਂ ਪਾਕਿਸਤਾਨ ਤੋਂ ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ ਜਿਹੜੇ ਬੰਦੇ ਨੇ ਸਪਲਾਈ ਇਹਨਾਂ ਨੂੰ ਕਰਵਾਈ ਹੈ ਉਹ ਅਲੀ ਨਾਂ ਦਾ ਬੰਦਾ ਸੀ ਪਾਕਿਸਤਾਨ ਤੋਂ ਉਹਦੇ ਨਾਲ ਇਹਨਾਂ ਦੇ ਤਾਲਮੇਲ ਚੱਲ ਰਿਹਾ ਸੀ ਤੇ ਫੋਨ ਤੇ ਇਹਨਾਂ ਦੀ ਸਾਰੀਆਂ ਜਿਹੜੀਆਂ ਆਪਸ ਵਿੱਚ ਚੈਟਸ ਹੈ ਆਪਸ ਵਿੱਚ ਵਾਇਸ ਨੋਟਸ ਹੈ ਆਪਸ ਵਿੱਚ ਜਿਹੜੇ ਫੋਨ ਕਰ ਰਹੇ ਸੀ ਉਹਦੇ ਵਿੱਚ ਹੀ ਉਸਨੇ ਅੱਗੇ ਕੰਟੈਕਟ ਜਿਹੜੇ ਦੋ ਜਣੇ ਬਠਿੰਡੇ ਤੋਂ ਉਹਨਾਂ ਸੀ ਉਹਨਾਂ ਨਾਲ ਕਰਾਇਆ ਤੇ ਉਹਨਾਂ ਨੇ ਆਉਂਦਿਆਂ ਨੂੰ ਹੀ ਆਪਣੇ ਬੜੇ ਵਧੀਆ ਆਪਰੇਸ਼ਨ ਚ ਇਹਨਾਂ ਨੇ ਸਾਡੇ ਐਸ ਐਚਓ सदर ਵੱਲੋਂ ਇਹਨਾਂ ਨੂੰ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸਰਕੀਨੀ ਦੇ ਤੋਂ ਕੰਮ ਕਰ ਰਹੇ ਸੀ ਡਰੋਨ ਤੇ ਰਾਈ ਸਰਾਈ ਹੈ ਸਰ ਇਹ ਰੋਇਨ ਪਾਕਿਸਤਾਨ ਤੋਂ ਇਹ ਨਹੀਂ ਜਿਹੜੇ ਹੁਣ ਹਾਂ ਸਰ ਹੁਣ ਤੱਕ ਜਿਹੜੀ ਪੁੱਛ ਗਿਸੀ ਹੋਈ ਹੈ ਵੀ ਇਹ ਉਸ ਨੂੰ ਡਰੋਨ ਰਹੀ ਨਹੀਂ ਇਸ ਨੂੰ ਵੈਸੇ ਇਸ ਨੇ ਕਿਸੇ ਆਪਣੇ ਡਰੋਨ ਤੋਂ ਡਰੋਨ ਰਹੀ ਨਹੀਂ ਹੈ ਸਰ ਜੇ ਪਹਿਲੇ ਵੀ ਕੋਈ ਮਾਮਲੇ ਨੇ ਸਰ ਸਰ ਪਹਿਲਾਂ ਹੀ ਮਾਮਲੇ ਦੋ ਕੋਈ ਮਾਮਲੇ ਦੱਸ ਜੀ ਜਿਹੜੇ ਇਹ ਹੈਗਾ ਰਮਨਦੀਪ ਹੈ ਉਸ ਰਮਣੀ ਇਹ ਬਾਈਕ ਸਾਲ ਦਾ ਹੈ ਤੇ ਇਹ ਹਬੀਬ ਕੇ ਦਾ ਹੈ ਤੇ ਇਹਦੇ ਉੱਤੇ ਪਹਿਲਾ ਮੁਕੱਦਮਾ ਨੰਬਰ 225 ਆਮ ਜੈਕਟ ਦਾ ਤੇ ਐਨਡੀਪੀਐਸ ਐਕਟ ਦਾ ਫਾਜ਼ਲਕਾ ਦੇ ਵਿੱਚ ਦਰਜ ਹੈ ਤੇ ਸਦਰ ਥਾਣਾ ਸਦਰ ਫਾਜ਼ਲਕਾ ਤੇ ਦੂਸਰਾ ਮੁਕੱਦਮਾ ਇਹਦੇ ਤੇ ਏਐਨਟੀਐਫ ਵੱਲੋਂ ਸੈਕਟਰ 72 ਮੁਹਾਲੀ ਦੇ ਵਿੱਚ 100 ਗ੍ਰਾਮ ਉਸ ਤੋਂ ਉਦੋਂ ਹਰਨ ਬਰਾਮਦ ਹੋਈ ਸੀ ਉਦੋਂ ਸਰ ਚਿੱਟੇ ਨਾਲੋਂ ਤੇ ਆਇਸ ਡਰਗ ਦੇ ਵਿੱਚ ਕੀ ਫਰਕ ਸਾਰਾ ਹੈਗਾ ਵੀ ਦੋਨਾਂ ਨਸ਼ਾ ਦੇ ਇਹ ਜਿਹੜੀ ਇਹ ਇੱਕ ਜਿਆਦਾ ਇਪੋਰਟੈਂਟ ਤਸ਼ਾ ਹੈ ਜਿਆਦਾ ਉਸ ਤੋਂ ਜਿਵੇਂ ਇਹਦੀ ਜਿਹੜੀ ਕੁਆਂਟੀਟੀ 50 ਗ੍ਰਾਮ ਨੂੰ ਹੀ ਆਪਾਂ ਕਮਰਸ਼ੀਅਲ ਕੁਆਂਟੀਟੀ ਕਹਿੰਦੇ ਆ ਤੇ ਜਿਹੜੀ ਹੈਰੋਇਨ ਹੁੰਦੀ ਉਹਦੀ 250 ਗ੍ਰਾਮ ਜਿਹੜੀ ਕਮਰਸ਼ੀਅਲ ਕਵਰੀ ਹੁੰਦੀ ਹੈ ਤੇ ਇਹ ਉਸ ਤੋਂ ਜਿਆਦਾ ਇਪੋਰਟੈਂਟ ਹੈ ਜਿਆਦਾ ਨੁਕਸਾਨਦੇ ਹੈ ਤੇ ਜਿਆਦਾ ਇਸ ਨੂੰ ਮਤਲਬ ਮਹਿੰਗਾ ਰਚਾ ਕਿ ਸਰੋਸਟੀਆਂ ਦੇ ਵਿੱਚ ਇਹ ਪਹਿਲਾਂ ਵਰਤਿਆ ਜਾਂਦਾ ਸੀ ਜਿਆਦਾਤਰ ਹੌਣ ਸ਼ੋਰੇਖ ਸ਼ਹਿਰਾਂ ਦੇ ਵਿੱਚ ਵੀ ਹਾਂਜੀ ਇਹ ਆਪਣੀ ਜਿਹੜੀ ਇਹ ਤੁਸੀਂ ਕਹਿ ਸਕਦੇ ਇੱਕ 2024 ਦੇ ਵਿੱਚ ਇਹਦੀ ਬਰਾਮਦਗੀ ਹੋਈ ਸੀਗੀ ਤੇ ਇੱਕ ਆਪਣੇ ਹੋਨੀ 225 ਦੇ ਵਿੱਚ ਵੀ ਆਪਾਂ 400 ਗ੍ਰਾਮ ਪਹਿਲਾਂ ਬਰੰਦ ਕੀਤਾ ਸੀ ਤੇ ਆਹ ਤੀਜੀ ਰਿਕਵਰੀ ਕਹਿ ਸਕਦੇ ਆ ਆਪਣੇ ਸਰੀਰ ਦੇ ਵਿੱਚ ਜਿਹੜੀ 863 ਗ੍ਰਾਮ ਹੋਣਾ ਪਰ ਸਰ ਪੁੱਛਕਿਸ਼ ਤੋਂ ਇਹ ਚੀਜ਼ ਸਭ ਨਹੀਂ ਆਈ ਕਿ ਕਿ ਹੁਣ ਵੱਡੇ ਘਰਾਣਿਆਂ ਦੇ ਲੋਕ ਵੀ ਜਿਹੜੇ ਆ ਇਹ ਨਸ਼ਾ ਜਿਹੜਾ ਲੈਣ ਲੱਪੇ ਆ ਕਿਉਂਕਿ ਇਹ ਜਿਹੜਾ ਮਹਿੰਗਾ ਨਸ਼ਾ ਹੈਗਾ ਤੇ ਛੋਟਿਆਂ ਦੀ ਤਾਂ ਮਤਲਬ ਹੁਣਾ ਨਹੀਂ ਉਹਦੀ ਇਹ ਛੋਟੇ ਜਿਹੜੇ ਲੋਗ ਆ ਨਹੀਂ ਵਰਤੂ ਕਰਦੇ ਹੋਣਗੇ ਬਿਲਕੁਲ ਜੀ ਇਹ ਤਾਂ ਹੈਗਾ ਜਿਹੜਾ ਉਹਦੀ ਪੁੱਛਕਿਸ਼ ਵੈਸੇ ਚੱਲ ਰਹੀ ਹੈ ਵੀ ਜਿਹੜਿਆਂ ਨੂੰ ਉਹਨੇ ਸਪਲਾਈ ਹੋਰ ਕਰਨਾ ਸੀ ਅੱਗੇ ਤੇ ਉਸ ਬਾਰੇ ਸਭ ਜਿਹੜੀ ساری ਉਹਦੀ ਪੁਛਗ੍ਰਿਸ਼ ਦੌਰਾਨ ਜਿਹੜੀ ਚੀਜ਼ਾਂ ਸਾਹਮਣੇ ਆਉਣ ਗਿਆ ਉਹ ਪਤਾ ਲੱਗ ਜਾਊਗਾ ਆਪਾਂ ਨੂੰ ਵੀ ਕਿੱਥੇ ਇਹਨੇ ਸਪਲਾਈ ਕਰਦਾ ਸੀ ਕਿਨੇ ਯੂਜ਼ ਕਰਦਾ ਸੀ ਕੀ ਬੈਗਰੋਂ ਕੀ ਹੈ ਸਭ ਕੁਝ